ਪਿਛਲੇ ਕੁਝ ਦਿਨਾਂ ਤੋਂ ਭਾਜਪਾ ਵੱਲੋਂ ਇੱਕ ਬੜਾ ਗੁੰਮਰਾਹਕੁੰਨ ਪ੍ਰੋਪਾਗੈਂਡਾ ਬੜਾ ਪਰਮਪਲੇਖੇ ਪਾਉਣ ਵਾਲਾ ਪ੍ਰਚਾਰ ਕੀਤਾ ਜਾ ਰਿਹਾ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸ਼ੀਸ਼ ਮਹਿਲ ਬਣਾ ਲਿਆ ਜੀ 50 ਨੰਬਰ ਕੋਠੀ ਨੂੰ ਕਹਿੰਦੇ ਸ਼ੀਸ਼ ਮਹਿਲ ਬਣਾ ਲਿਆ ਤੇ ਇਹ ਜਿਹੜਾ ਸ਼ੀਸ਼ ਮਹਿਲ ਹੈ ਉਹਨਾਂ ਦੇ ਮੁਤਾਬਕ ਇਥੇ ਕੇਜਰੀਵਾਲ ਆ ਕੇ ਰਹਿੰਦੇ ਆ ਮੈਂ ਅੱਜ ਇਹ ਗੱਲ ਬਿਲਕੁਲ ਸਾਫ਼ ਕਰ ਦੇਣੀ ਚਾਹੁੰਦਾ ਕਲੀਅਰ ਕਰ ਦੇਣੀ ਚਾਹੁੰਦਾ ਕਿਹਾ ਮੇਰੇ ਕੋਲ ਕਾਗਜ਼ ਨੇ ਇਹ ਲੈਟਰ ਜਿਹੜਾ ਹੈ ਇਹ ਜਿਸ ਦਿਨ ਸੌਝੱਕੀ ਸੀ 16 ਮਾਰਚ 2022 ਨੂੰ ਉਸ ਤੋਂ ਬਾਅਦ ਜਿਹੜੇ ਘਰ ਲੋਟ ਹੁੰਦੇ ਆ ਨਵੀਂ ਸਰਕਾਰ ਦੇ ਨਵੇਂ ਮੁੱਖ ਮੰਤਰੀ ਨੂੰ ਮੰਤਰੀਆਂ ਨੂੰ ਉਹਨਾਂ ਦੀ ਲੈਟਰ ਜਿਹੜੀ ਹੈ ਉਹ ਪ੍ਰੋਪਰ ਬਣ ਕੇ ਆਉਂਦੀ ਹੈ ਕੋਠੀ ਨੰਬਰ ਜਿਹੜਾ 45 ਹੈ ਸੈਕਟਰ 2 ਚੰਡੀਗੜ੍ਹ ਇਹ ਰਹਿائش ਹੈ ਮੁੱਖ ਮੰਤਰੀ ਪੰਜਾਬ ਦੀ ਇਹ ਤੇ ਲਿਖਿਆ ਵੀ ਹੋਇਆ ਕਿ 16/3/22 ਤੋਂ ਇਹ ਰਹਿائش ਹੋਊਗੀ ਕੋਠੀ ਨੰਬਰ 50 ਸੈਕਟਰ 2 ਚੰਡੀਗੜ੍ਹ ਜਿਹਦੇ ਬਾਰੇ ਇਹ ਗਲਤ ਪ੍ਰਚਾਰ ਕੀਤਾ ਜਾ ਰਿਹਾ ਉਹਦੇ ਤੇ ਲਿਖਿਆ ਹੋਇਆ ਹੈ ਵਿਸ਼ੇਸ਼ ਕਥਨ ਦੇ ਅੰਤਰਗਤ ਕੈਂਪ ਆਫਿਸ ਉਬਲੀਗ ਮੁੱਖ ਮੰਤਰੀ ਪੰਜਾਬ ਉਹ ਮੇਰੇ ਘਰ ਦਾ ਹਿੱਸਾ ਹੈ ਜਿਸ ਘਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਰਹਿੰਦਾ ਹੈ ਉਹ ਜਿਹੜਾ 50 ਨੰਬਰ ਕੋਠੀ ਉਹਦਾ ਹਿੱਸਾ ਹੈ ਕੈਂਪ ਆਫਿਸ ਹੈ ਗੈਸਟ ਹਾਊਸ ਹੈ ਮੇਰੇ ਜਿਹੜੇ ਮਹਿਮਾਨ ਆਉਂਦੇ ਨੇ ਗੈਸਟ ਆਉਂਦੇ ਨੇ ਮੁੱਖ ਮੰਤਰੀ ਨੂੰ ਮਿਲਣ ਆਉਂਦੇ ਨੇ ਜਾਂ ਕੋਈ ਮੰਤਰੀ ਵੀ ਆਉਂਦੇ ਨੇ ਦੇਸ਼ ਚੋਂ ਕੋਈ ਹੋਰ ਅਫਸਰ ਸਹਿਬਾਨ ਆਉਂਦੇ ਨੇ ਤਾਂ ਉਹਨਾਂ ਨੂੰ ਉੱਥੇ ਮਿਲਿਆ ਵੀ ਜਾ ਸਕਦਾ ਹੈ ਜੇ ਕੋਈ ਦਫਤਰੀ ਕੰਮ ਆਇਨੀ ਤਾਂ ਉੱਥੇ ਦਫ਼ਤਰ ਦਾ ਕੰਮ ਵੀ ਹੋ ਜਾਂਦਾ ਹੈ ਮੈਂ ਮੀਟਿੰਗਾਂ ਵੀ ਉੱਥੇ ਕਰਦਾ ਰਹਿਣਾ ਤੇ ਜੇ ਕਿਸੇ ਨੇ ਉੱਥੇ ਰਹਿਣਾ ਹੋਵੇ ਤਾਂ ਰਹਿائش ਵੀ ਹੋ ਜਾਂਦੀ ਤੇ ਕੀ ਉਹ ਜਿਹੜੇ ਭਾਜਪਾ ਵਾਲੇ ਨੇ ਦੱਸਣਗੇ ਕਿ ਮੁੱਖ ਮੰਤਰੀ ਦੇ ਘਰ ਨੂੰ ਤੁਸੀਂ ਸ਼ੀਸ਼ਮੈਲ ਕਹੋਗੇ ਜਿਸ ਘਰ ਦੇ ਵਿੱਚ ਮੈਂ ਰਹਿਣਾ ਇੱਥੇ ਪਹਿਲਾਂ ਕੈਪਟਨ ਸਾਹਿਬ ਜਿਹੜੇ ਕਿ ਤੁਹਾਡੇ ਅੱਜਕੱਲ ਲੀਡਰ ਨੇ ਬੀਜੇਪੀ ਦੇ ਉਹਨਾਂ ਦੀ ਗਰਲਫ੍ਰੈਂਡ ਅਰੂਸਾ ਰਹਿੰਦੀ ਸੀ ਉਦੋਂ ਤੁਸੀਂ ਕਿਉਂ ਨਹੀਂ ਇਹ ਗੱਲ ਚੱਕੀ ਕੇ ਇੱਕ ਵਿਦੇਸ਼ੀ ਮਹਿਮਾਨ ਉਹ ਵੀ ਉਸ ਮੁਲਕ ਦੀ ਜਿਹੜਾ ਸਾਡੇ ਦੇਸ਼ ਲਈ ਕਈ ਵਾਰ ਖਤਰੇ ਜਿਹੜੇ ਨੇ ਉਹ ਪੈਦਾ ਕਰ ਚੁੱਕਿਆ ਹੈ ਉਥੋਂ ਦੀ ਡਿਫੈਂਸ ਦੀ ਜਰਨਲਿਸਟ ਉਹ ਹੋ ਫਿਰ ਸ਼ਿਸ਼ਮੈਲ ਚ ਰਹਿੰਦੀ ਰਹੀ ਹੈ ਤੇ ਇਹੀ ਕੈਂਪ ਆਫਿਸ ਜਿਹੜਾ ਹੈ ਇਸੇ ਨੂੰ ਇਹਨਾਂ ਦੇ ਏਜੀ ਕੈਪਟਨ ਸਾਹਿਬ ਦੇ ਏਜੀ ਅਤਲ ਨੰਦਾ ਜੀ ਇਸਤੇਮਾਲ ਕਰਦੇ ਰਹੇ ਇਹ ਜਿਹੜੇ ਘਰ ਨੇ ਉਹਨਾਂ ਘਰਾਂ ਦੇ ਵਿੱਚ ਇਹ 45 ਨੰਬਰ ਤੋਂ 50 ਇਹ 45 ਨੰਬਰ ਦੇ ਵਿੱਚ ਅਸੀਂ ਰਹਨੇ ਆ 50 ਨੰਬਰ ਜਿਹੜਾ ਇੱਕ ਕੈਂਪ ਆਫਿਸ ਹੈ ਤੇ ਵਿੱਚ ਜਿਹੜੀਆਂ 46 47 48 49 50 ਨੇ ਉਹਨਾਂ ਚੋਂ ਇੱਕ ਘਰ ਜਿਹੜਾ ਉਹ ਹਰਿਆਣੇ ਦੇ ਮੰਤਰੀ ਕੋਲ ਵੀ ਹੈ ਹਰਿਆਣੇ 'ਚ ਤਾਂ ਬੀਜਪੀ ਸਰਕਾਰ ਹੈ ਫਿਰ ਉਹ ਸੇਮ ਘਰ ਨੇ ਸੇ ਇੱਕੋ ਹੀ ਨਕਸ਼ਾ ਬਣਿਆ ਹੋਇਆ ਉਹੀ ਦਰਖਤ ਨੇ ਤੇ ਉਹ ਫਿਰ ਜਿਹੜੇ ਬੀਜੇਪੀ ਦਾ ਮੰਤਰੀ ਉਹ ਵੀ ਫਿਰ ਸੀਸ਼ਮੈਲ ਚ ਰਹਿੰਦਾ ਅਸਲ 'ਚ ਬੀਜੇਪੀ ਕੋਲੇ ਕੋਈ ਏਜੰਡਾ ਹੈ ਨਹੀਂ ਪੰਜਾਬ ਵਾਸਤੇ ਉਹ ਹੁਣ ਇੰਨਾ ਕੰਮਾਂ ਤੇ ਉਤਰਿਆ ਹੈ ਗੁਜਰਾਤ ਦੇ ਵਿੱਚ ਬਹੁਤ ਵੱਡੀਆਂ-ਵੱਡੀਆਂ ਰੈਲੀਆਂ ਹੋ ਗਈਆਂ ਤਾਂ ਉਹ ਕਹਿੰਦੇ ਹੁਣ ਕੁਛ ਨਾ ਕੁਛ ਪੰਜਾਬ ਦੇ ਵਿੱਚ ਕੱਢੋ ਕਦੇ ਉਹ ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ ਕਦੇ ਕਹਿੰਦੇ ਕੇਜਰੀਵਾਲ ਇੱਥੇ ਕੋ ਰਹਿੰਦਾ ਹੈ ਜੇ ਸ਼ੀਸ਼ਮਹਿਲ ਦੇਖਣੇ ਨੇ ਭਾਜਪਾ ਜੀ ਜੇ ਸ਼ੀਸ਼ਮਹਿਲ ਦੇਖਣੇ ਨੇ ਮੈਂ ਐਡਰੈਸ ਦੇ ਦਿੰਦਾ ਕੈਪਟਨ ਅਮਰਿੰਦਰ ਸਿੰਘ ਦਾ ਸ਼ੀਸ਼ਮਹਿਲ ਦੇਖੋ ਸਿਸਮਾ ਦੇ ਵਿੱਚ ਜਾ ਕੇ ਜਿਹੜਾ ਸਿਸਮਾ ਦੇ ਵਿੱਚ ਮਹਿਲ ਬਣਾਇਆ ਨਿਊ ਚੰਡੀਗੜ੍ਹ ਚ ਉਹ ਸ਼ੀਸ਼ਮਹਿਲ ਹੈ ਤੁਸੀਂ ਸੁਖ ਵਿਲਾਸ ਦੇਖੋ ਸੁਖਵੀਰ ਬਾਦਲ ਦਾ ਉਹ ਸ਼ੀਸ਼ਮਹਿਲ ਹੈ ਇੱਕ ਤੁਹਾਡਾ ਲੀਡਰ ਹੈ ਬੀਜੇਪੀ ਦਾ ਕੈਪਟਨ ਅਮਿੰਦਰ ਸਿੰਘ ਤੇ ਸੁਖਬੀਰ ਬਾਦਲ ਹੋਰਾਂ ਨਾਲ ਤੁਸੀਂ ਮਿਲ ਕੇ ਸੈਂਟਰ ਤੇ ਪੰਜਾਬ ਦੇ ਵਿੱਚ 15 ਸਾਲ ਸਰਕਾਰਾਂ ਚਲਾਈਆਂ ਨੇ ਉਹ ਤਾਂ ਇਹਨਾਂ ਘਰਾਂ ਚ ਰਹੇ ਹੀ ਨਹੀਂ ਉਹ ਤਾਂ ਇਹਨਾਂ ਨੂੰ ਸਰਵੰਟ ਕੁਆਟਰ ਕਹਿੰਦੇ ਸੀ ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ ਜਿਹੜਾ ਕਿ ਸਰਕਾਰੀ ਰਹਿائش ਅਲੋਟ ਹੁੰਦੀ ਹੈ ਮੁੱਖ ਮੰਤਰੀ ਨੂੰ ਜਿਉਣਾ ਜਾ ਕੇ ਰਹਿਣ ਲੱਗੇ ਤੁਹਾਨੂੰ ਸ਼ਿਸ਼ਮੈ ਲੱਗਣ ਲੱਗੇ ਸੋ ਇਸ ਤੋਂ ਵੱਧ ਘਟਿਆ ਹਰਕਤ ਨਹੀਂ ਕੋਈ ਹੋ ਸਕਦੀ ਸਾਰੇ ਮਨਿਸਟਰਾਂ ਨੂੰ ਘਰ ਮਿਲਦੇ ਨੇ ਨਾਲ ਹੀ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਰ ਹੈ ਫਿਰੋਸ਼ ਇਸ ਮਿਲ ਚ ਰਹਿੰਦੇ ਨੇ ਮਤਲਬ ਤੁਸੀਂ ਚਾਹੁੰਦੇ ਕੀ ਹੋ ਕਿ ਪ੍ਰਧਾਨ ਮੰਤਰੀ ਨੇ ਜਿਹੜਾ ਘਰ ਬਣਾਇਆ ਉਹਦੀ ਕੀਮਤ ਕਿੰਨੀ ਹੈ ਜਦ ਕਿ ਪ੍ਰਧਾਨ ਮੰਤਰੀ ਦਾ ਘਰ ਹੈਗਾ ਸੀ ਪਹਿਲਾਂ ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਮਨਪ੍ਰਿੰਦਰ ਸਿੰਘ ਨੇ ਤੇ ਸੁਖਵੀਰ ਬਾਦਲ ਉਹ ਰਹੇ ਨਹੀਂ ਇੱਥੇ ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ ਉਹ ਕਹਿੰਦੇ ਸੀ ਘਰ ਥੋੜੀ ਨੇ ਅਜੇ ਤਾਂ ਹੋਰ ਵੱਡੇ ਪਾਵਾਂਗੇ ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ ਲੁੱਟ ਕੇ ਆਪਣੇ ਮਹਿਲ ਪਾਏ ਉੱਥੇ ਤੇ ਇਹ ਹੁਣ ਤੁਹਾਨੂੰ ਜਿਹੜੇ ਸਟਾਫ ਦੇ ਘਰ ਨੇ ਜੇ ਇੱਥੇ ਮੁੱਖ ਮੰਤਰੀ ਆ ਕੇ ਰਹਿਣ ਲੱਗ ਗਿਆ ਆਮ ਕਰਾਂ ਚੋਂ ਨਿਕਲ ਕੇ ਤਾਂ ਫਿਰ ਤੁਸੀਂ ਕਹਿੰਦੇ ਸੀ ਸ਼ਿਸ਼ ਮਹਿਲ ਚ ਰਹਿੰਦੇ ਨੇ ਇਹ ਲੋਕਾਂ ਦੁਆਰਾ ਚੁਣੇ ਹੋਏ ਆ ਜੀ ਇਹ ਲੋਕਾਂ ਦੇ ਘਰ ਨੇ ਮੈਂ ਤਾਂ ਇਹਨੂੰ ਕਹਿਣਾ ਕਿ ਲੋਕਾਂ ਦੇ ਘਰ ਨੇ ਇਹ ਪਬਲਿਕ ਆਉਂਦੀ ਐ ਬਹੁਤ ਸਾਰੇ ਲੋਕਾਂ ਨੂੰ ਮਿਲਦੇ ਆਂ ਸੀ ਉਹ ਉਹ ਤਾਂ ਕਦੇ ਮਿਲੇ ਹੀ ਨਹੀਂ ਉਹਨਾਂ ਤਾਂ ਦਰਵਾਜ਼ੇ ਬੰਦ ਕਰ ਲਏ ਸੀ ਨਾ ਘਰਾਂ ਦੇ ਅਸੀਂ ਤਾਂ ਪਬਲਿਕ ਦੇ ਬੰਦੇ ਆਂ ਪਬਲਿਕ 'ਚੋਂ ਨਿਕਲੇ ਆਂ ਅਸੀਂ ਤਾਂ ਲੋਕਾਂ ਨੂੰ ਮਿਲਦੇ ਆਂ ਫੈਲਾ ਸਾਈਨ ਕਰਦੇ ਆਂ ਡਿਸੀਜਨ ਲੈਂਦੇ ਆਂ ਮੀਟਿੰਗਾਂ ਕਰਦੇ ਆਂ ਤੇ ਮੇਰੇ ਗੈਸਟਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਸਿਸ਼ਮਹਿਲਾਂ 'ਚ ਰਹਿੰਦੇ ਨੇ ਕੇਜਰੀਵਾਲ ਸਾਹਿਬ ਵੀ ਉੱਥੇ ਆ ਕੇ ਕਈ ਵਾਰੀ ਰਹਿ ਜਾਂਦੇ ਨੇ ਕਈ ਵਾਰੀ ਉਹ ਗੈਸਟ ਹਾਊਸ ਰਹਿ ਜਾਂਦੇ ਨੇ ਕਿਤੇ ਸੋ ਇਸ ਕਰਕੇ ਇੱਕ ਘਟਿਆ ਪ੍ਰਚਾਰ ਜਿਹੜਾ ਬੰਦ ਕਰੋ 350 ਸਾਲਾ ਮਨਾ ਰਹੇ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹਦੇ ਵਾਸਤੇ ਦੁਨੀਆ ਭਰ ਤੋਂ ਸਾਡੇ ਕੋਲੇ ਮਹਿਮਾਨ ਆਉਣਗੇ ਵਿਦੇਸ਼ੀ ਅੰਬੈਸੀਆਂ ਦੇ ਜਿਹੜੇ ਐਮਬੈਸਡਰ ਨੇ ਦੇਸ਼ਾਂ ਦੇ ਉਹ ਆਉਣਗੇ ਦੇਸ਼ ਦੇ ਸਾਰੇ ਮੁੱਖ ਮੰਤਰੀਆਂ ਨੂੰ ਵੱਡੇ ਵੱਡੇ ਮੰਤਰੀਆਂ ਨੂੰ ਪ੍ਰਧਾਨ ਮੰਤਰੀ ਜੀ ਨੂੰ ਰਾਸ਼ਟਰਪਤੀ ਸਾਰਿਆਂ ਨੇ ਸੱਦਾ ਦਿੱਤਾ ਹੋਇਆ ਹੈ ਸਾਡੇ ਗੈਸਟ ਆਉਣਗੇ ਸਾਨੂੰ ਤਾਂ ਇਹੋ ਜਿਹੇ ਗੈਸਟ ਹਾਊਸ ਅਜੇ ਜਲੰਧਰ ਚ ਵੀ ਚਾਹੀਦੇ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਚਾਹੀਦੇ ਨੇ ਆਨੰਦਪੁਰ ਸਾਹਿਬ ਚ ਵੀ ਚਾਹੀਦੇ ਨੇ ਟੈਂਟ ਸਿਟੀ ਵੀ ਅਸੀਂ ਬਣਾ ਰਹੇ ਆ ਆਨੰਦਪੁਰ ਸਾਹਿਬ ਕਿ ਉੱਥੇ ਸੰਗਤ ਨੇ ਰਹਿਣਾ ਜਾਂ ਜਿਹੜੇ ਵੀ ਕੋਈ ਆਉਣਗੇ ਵਿਦੇਸ਼ਾਂ ਤੋਂ ਜਾਂ ਜਿੱਥੋਂ ਦੂਰੋਂ ਦੂਰੋਂ ਤੇ ਵੀ ਤੁਸੀਂ ਉਹਨਾਂ ਨੂੰ ਵੀ ਕਹੋਗੇ ਕਿ ਸ਼ੀਸ਼ਮਹਿਲ ਬਣਾ ਲੈ ਕੀ ਤੁਸੀਂ ਮਤਲਬ ਸਾਡੇ ਗੁਰੂਆਂ ਦੀ ਜਿਹੜੀ ਸ਼ਹੀਦੀ ਹੈ ਉਦੇ ਵਿੱਚ ਜੇ ਸਰਕਾਰ ਕੋਈ ਪ੍ਰਬੰਧ ਕਰੂਗੀ ਤਾਂ ਉਹਨਾਂ ਨੂੰ ਤੁਸੀਂ ਇਹੀ ਦੇਖੇ ਜਾਓਗੇ ਸ਼ੀਸ਼ਮਹਿਲ ਹੈ ਜਾਂ ਕਿਹੜਾ ਮੋਤੀ ਮਹਿਲ ਹੈ ਕਿਹੜਾ ਮਹਿਲ ਹੈ ਮਹਿਲਾਂ ਵਾਲੇ ਤਾਂ ਤੁਹਾਡੇ ਕੋਲੇ ਰਹਿੰਦੇ ਨੇ ਜੀ ਮਹਿਲਾਂ ਵਾਲੇ ਤਾਂ ਤੁਹਾਡੇ ਲੀਡਰ ਨੇ ਜਿਨ੍ਹਾਂ ਦੇ ਅਸਲੀ ਸ਼ੀਸ਼ਮਹਿਲ ਨੇ ਉਹ ਤੁਹਾਡੇ ਲੀਡਰ ਹੈ ਦਿੱਲੀ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਸਰਕਾਰੀ ਰਹਿائش ਹੈ ਪੰਜਾਬ ਦੇ ਮੁੱਖ ਮੰਤਰੀ ਦੀ ਉਹ ਕਪੂਰਥਲਾ ਹਾਊਸ ਕਹਿੰਦੇ ਨੇ ਕਪੂਰਥਲੇ ਦੇ ਰਾਜੇ ਦਾ ਮਹਿਲ ਹੁੰਦਾ ਸੀ ਉਹਨੂੰ ਵੀ ਸ਼ੀਸ਼ਮਹਿਲ ਕਹ ਦੋ ਫਿਰ ਉੱਥੇ ਰਾਜਪਾਲ ਵੀ ਰਹਿੰਦਾ ਹੈ ਉਸੇ ਘਰ ਚ ਸਿਰਫ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਰਾਜਪਾਲ ਨਾਲ ਘਰ ਸ਼ੇਅਰ ਕਰਦਾ ਹੈ ਦਿੱਲੀ ਚ ਹੋਰ ਕਿਸੇ ਸਟੇਟ ਦਾ ਮੁੱਖ ਮੰਤਰੀ ਜਿਹੜਾ ਉਹ ਰਾਜਪਾਲ ਨਾਲ ਗਵਰਨਰ ਨਾਲ ਘਰ ਸ਼ੇਅਰ ਨਹੀਂ ਕਰਦਾ ਸੋ ਅਸੀਂ ਸ਼ੀਸ਼ਮੈਲ ਤੁਹਾਨੂੰ ਦਿਖਾ ਦਿੰਨੇ ਆ ਜੇ ਤੁਹਾਨੂੰ ਸ਼ੀਸ਼ਮੈਲ ਦੇਖਣਾ ਚਾਹੇ ਰਵਨੀਤ ਬਿੱਟੂ ਦਾ ਘਰ ਦੇਖ ਲਓ 33 ਨੰਬਰ ਬਿਲਕੁਲ ਲੇਕ ਦੇ ਸਾਹਮਣੇ ਹੈ ਜਿਹੜਾ ਕਿ ਦੱਬਿਆ ਹੋਇਆ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਪੂਲ 'ਚ ਜਿਹੜਾ ਆਉਂਦਾ ਉਹ ਤੇ ਦੱਬਿਆ ਹੋਇਆ ਤੇ ਉਹਦੇ ਵਾਸਤੇ ਅਸੀਂ ਕਿੰਨੀ ਵਾਰ ਪੰਜਾਬ ਦੇ ਗਵਰਨਰ ਨੂੰ ਲਿਖ ਚੁੱਕੇ ਹਾਂ ਕਿ ਘਰ ਖਾਲੀ ਕਰਾਓ ਜੀ ਉਹਨੂੰ ਵੀ ਗੈਸਟ ਹਾਊਸ ਬਣਾਉਣਾ ਇਸ ਦਾ ਹਜੇ ਰਮਨੀਰ ਬਿੱਟੂ ਜੀ ਨਿਜਾਇਜ਼ ਕਬਜ਼ਾ ਕਰੀ ਬੈਠੇ ਆ ਸਾਡੇ ਕੋਲ ਚਿੱਠੀਆਂ ਪਈਆਂ ਨੇ ਤੇਜ ਪ੍ਰਕਾਸ਼ ਜੀ ਦੇ ਨਾਂ ਤੇ ਜਿਹੜੇ ਬਿਆਨ ਸਿੰਘ ਦਾ ਬੇਟਾ ਸੀ ਉਹਨਾਂ ਦੇ ਨਾਂ ਤੇ ਜਾਰੀ ਹੋਇਆ ਸੀਗਾ ਘਰ ਕਿ ਇਹਨਾਂ ਨੂੰ ਥ੍ਰੈਟ ਹੈ ਤੇ ਹੁਣ ਪੰਜਾਬ ਦੀ ਵਿਜੀਲੈਂਸ ਨੇ ਪੰਜਾਬ ਦੀ ਸਰਕਾਰ ਨੇ ਲਿਖ ਕੇ ਦਿੱਤਾ ਪੁਲਿਸ ਨੇ ਲਿਖ ਕੇ ਦਿੱਤਾ ਕਿ ਕੋਈ ਥ੍ਰੈਟ ਨਹੀਂ ਹੈਗੀ ਤੀਜੀ ਪੀੜੀ ਚੌਥੀ ਪੀੜੀ ਹੋ ਗਈ ਹੁਣ ਇਹਨਾਂ ਦੀ ਚੱਲ ਪਈ ਹਜੇ ਵੀ ਥ੍ਰੈਟ ਹੈ ਤੇ ਰਵਨੀਤ ਬਿੱਟੂ ਨੂੰ ਪੁੱਛੋ ਸ਼ੀਸ਼ਮੈਲ ਕਿੱਥੇ ਹੈ ਕੈਪਟਨ ਮਨਿੰਦਰ ਦਾ ਮਹਿਲ ਦੇਖੋ ਸ਼ਿਸਮਾ ਵਾਲਾ ਸ਼ੀਸ਼ਮੈਲ ਉਹ ਹੈ ਸੁਖ ਬਲਾਸਨ ਦੇਖੋ ਸ਼ੀਸ਼ਮੈਲ ਉਹ ਹੈ ਅਸੀਂ ਤਾਂ ਜਿਹੜੇ ਘਰ ਸਾਨੂੰ ਮਿਲੇ ਨੇ ਸੀ ਉਹਨਾਂ 'ਚ ਹੀ ਰਹਿਨੇ ਆ ਕੱਲ ਨੂੰ ਤੁਸੀਂ ਕਹੋਗੇ ਯਾਰ ਆ ਜਿਹੜੀਆਂ ਗੱਡੀਆਂ ਨੇ ਏ ਵੀ ਰਾਜਿਆਂ ਦੀਆਂ ਗੱਡੀਆਂ ਨੇ ਜਿਹੜੀਆਂ ਪਹਿਲਾਂ ਵਾਲਾ ਮੁੱਖ ਮੰਤਰੀ ਵਰਤ ਰਿਹਾ ਸੀ ਉਹੀ ਉਹੀ ਅਸੀਂ ਵਰਤ ਰਹੇ ਹਾਂ ਬਲਕਿ ਅਸੀਂ ਤਾਂ ਹੁਣ ਰੈਸਟ ਹਾਊਸ ਵੀ ਠੀਕ ਕੀਤੇ ਨੇ ਜਿਹੜੇ ਜਿਵੇਂ ਸੰਗਰੂਰ ਵਾਲਾ ਰੈਸਟ ਹਾਊਸ ਹੈ ਫਰੀਦਕੋਟ ਵਾਲਾ ਰੈਸਟ ਹਾਊਸ ਹੈ ਜਲੰਧਰ ਵਾਲਾ ਰੈਸਟ ਹਾਊਸ ਹੈ ਅੰਮ੍ਰਿਤਸਰ ਵਾਲਾ ਰੈਸਟ ਹਾਊਸ ਹੈ ਉਹਨਾਂ ਨੂੰ ਵੀ ਠੀਕ ਕਰ ਰਹੇ ਹਾਂ ਤਾਂ ਕਿ ਉਹਦੇ ਵਿੱਚ ਹੋਰ ਵੀ ਅਫਸਰ ਸਹਿਬਾਨ ਸਾਰੇ ਮੰਤਰੀ ਸਹਿਬਾਨ ਜਾਣ ਤਾਂ ਰੈਸਟ ਹਾਊਸਾਂ 'ਚ ਰਹਿਣ ਸੋ ਇਹ ਆ ਸਾਰੇ ਜਿਹੜੇ ਮੇਰੇ ਕੋਲੇ ਆਰਡਰ ਪਏ ਨੇ ਇਸ ਕਰਦੇ ਵੀ ਤੇ ਜਿਹੜੇ ਤੁਹਾਡੇ ਕੈਨਸਲੇਸ਼ਨ ਦੇ ਸੁਪਰੀਮ ਕੋਰਟ ਦੇ ਆਰਡਰ ਨੇ ਕਿ ਘਰ ਖਾਲੀ ਕਰਾਓ ਰਮਨੀ ਤੇ ਬਿੱਟੂ ਤੋਂ ਉਹ ਤਾਂ ਕਰਾ ਕੇ ਦੇ ਦਿਓ ਜੀ ਸੋ ਹੋਰ ਕੋਈ ਇਹਨਾਂ ਕੋਲੇ ਏਜੰਡਾ ਨਹੀਂ ਪੰਜਾਬ ਦਾ ਬਸ ਘਟਿਆ ਹਰਕਤਾਂ ਤੇ ਆ ਜਾਓ ਸ਼ੀਸ਼ਮੈਲ ਪਾ ਲਿਆ ਜੀ ਸ਼ੀਸ਼ਮੈਲ ਹੋ ਗਿਆ ਜੀ ਅਸੀਂ ਆਮਕਰਾਂ ਚੋਂ ਨਿਕਲਿਆ ਆਮਕਰਾਂ ਚੀ ਸਾਨੂੰ ਨੀਂਦ ਆਉਂਦੀ ਆ ਆਮਕਰਾਂ ਵਾਲੀ ਅਸੀਂ ਇਸ ਕਰਕੇ ਮੈਂ ਆਮ ਲੋਕਾਂ ਨੂੰ ਵੀ ਪੰਜਾਬ ਦੇ ਸੂਝਵਾਨ ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਨੀ ਚਾਹਨਾ ਕਿ ਇਹਨਾਂ ਦੇ ਸਕੂਟ ਪ੍ਰਚਾਰ ਜਿਹੜਾ ਹੈ ਉਹਦੇ ਵਿੱਚ ਨਾ ਆਇਓ ਪਤਾ ਨਹੀਂ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਬਸ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਬਸ ਕੇ ਰਹਾਂ ਇੱਕ ਵਾਰੀ ਗੱਲ ਫੈਲਾ ਦਿਓ ਮੁੜ ਕੇ ਦਿੰਦੇ ਫਿਰਨਗੇ ਸਪਾਈਆਂ ਸੋ ਇੱਥੇ ਹੀ ਰਹਿੰਦੇ ਰਹੇ ਪਹਿਲਾ ਮੁੱਖ ਮੰਤਰੀ ਮੈਂ ਬਤੌਰ ਐਮਪੀ ਜਦੋਂ ਸੀ ਜਦੋਂ ਕੈਪਟਨ ਮਨਿੰਦਰ ਸਿੰਘ ਨੂੰ ਮਿਲਣ ਆਏ ਸੀ ਤਾਂ ਉਹ ਸਪੈਸ਼ਲੀ ਇੱਥੇ ਆਉਂਦੇ ਹੁੰਦੇ ਸੀ ਮਿਲਣ ਰਹਿੰਦੇ ਹੋ ਆਪਦੇ ਸ਼ੀਸ਼ ਮਹਿਲ ਸੀ ਇੱਥੇ ਮੀਟਿੰਗ ਕਰਦੇ ਸੀ ਇੱਥੇ ਰਹਿੰਦੇ ਨਹੀਂ ਸੀ ਇੱਥੇ ਉਹਨਾਂ ਦੇ ਉਹਨਾਂ ਦਾ ਮੁੰਡਾ ਰਣੇਂਦਰ ਤੇ ਦੂਜੇ ਘਰ ਚ ਅਰੂਸਾ ਉਹ ਰਹਿੰਦੀ ਸੀ ਉਹਨਾਂ ਕੋਲੇ ਕਿਹੜੇ ਸਬਦਾਨਕ ਹਉਦੇ ਸੀਗੇ ਜੀ ਸਾਡਾ ਤਾਂ ਰਾਜਪਾਲ ਕੋਲੇ ਸਾਡੀ ਚਿੱਠੀ ਪਈ ਹੈ ਕਿ ਸਾਨੂੰ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਗਵਰਨਮੈਂਟ ਹੋਣ ਦੇ ਨਾਤੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਵਾਸਤੇ ਜਗ੍ਹਾ ਮਿਲਦੀ ਹੈ ਰੂਲ ਹੈ ਇਹ ਅਜੇ ਤੱਕ ਸਾਨੂੰ ਉਹ ਨਹੀਂ ਦਿੱਤੀ ਤੇ ਸ਼ੀਸ਼ਮੈਲ ਤਾਂ ਬੀਜੇਪੀ ਦਾ ਦਫ਼ਤਰ ਹੈ ਦਿੱਲੀ ਵਾਲਾ ਜਾ ਕੇ ਦੇਖੋ 7 ਸਟਾਰ ਕੀ 9 ਸਟਾਰ 11 ਸਟਾਰ ਸੋ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਜੀ ਹਰ ਗੱਲ ਤੇ ਐਦਾਂ ਨੁਕਸ ਨਾ ਕੱਢੋ ਜੇ ਤੁਹਾਨੂੰ ਲੋਕਾਂ ਨੇ ਨਹੀਂ ਜਿਤਾਇਆ ਜੇ ਤੁਹਾਨੂੰ ਲੋਕ ਨਹੀਂ ਪਸੰਦ ਕਰ ਰਹੇ ਤਾਂ ਤੁਸੀਂ ਗੁੱਸਾ ਇਸ ਗੱਲ ਤੇ ਨਾ ਕੱਢੋ ਪਰਸਨਲ ਨਿੱਜੀ ਜਿਹੜੇ ਇਲਜ਼ਾਮ ਨੇ ਘੱਟਿਆ ਪੱਧਰ ਦੇ ਉਹ ਨਾ ਲਾਓ ਤੇ ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦਾ ਕਿ ਤੁਸੀਂ ਪੰਜਾਬ ਦਾ ਕੋਈ ਰੋਡ ਮੈਪ ਦੇਣ ਦੀ ਬਜਾਏ ਏਜੰਡਾ ਪੰਜਾਬ ਸੰਬੰਧੀ ਕੋਈ ਦੇਣ ਦੀ ਬਜਾਏ ਤੁਸੀਂ ਇਹਨਾਂ ਗੱਲਾਂ ਕਹਿ ਕੇ ਆਹ ਫਲਾਨੇ ਘਰ ਚ ਰਹਿੰਦਾ ਜੀ ਇੱਥੇ ਕਿਉਂ ਰਹਿੰਦਾ ਜੀ ਆ ਆ ਜਿਹੜਾ ਇਹ ਹਜੇ ਕੱਪੜੇ ਕਿਉਂ ਪਾਉਂਦਾ ਜੀ ਇਹਦੇ ਬੂਟ ਕਿਹ ਹੈ ਜੀ ਨਹੀਂ ਜੀ ਸੋ ਇਹ ਕੋਈ ਪੰਜਾਬ ਦੇ ਮੁੱਦੇ ਨਹੀਂ ਹੈਗੇ ਤੁਸੀਂ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਗੁਜਰਾਤ ਵਗੈਰਾ ਚ ਆਮ ਆਦਮੀ ਪਾਰਟੀ ਜਿਹੜੀ ਫੈਲ ਰਹੀ ਹੈ ਤੁਸੀਂ ਬਸ ਨਿੱਜੀ ਕਿੜਾਂ ਜਿਹੜੀਆਂ ਇੱਥੇ ਕੱਢ ਰਹੇ ਮੈਂ ਫੇਰ ਦੱਸ ਦਿੰਨਾ ਕਿ 45 ਨੰਬਰ ਚ ਰਹਿਸ਼ ਹੈ 50 ਨੰਬਰ ਕੈਂਪ ਆਫਿਸ ਹੈ ਬੀਜੇਪੀ ਚੰਡੀਗੜ੍ਹ ਦਾ ਜਿਹੜਾ ਯੂਟੀ ਪ੍ਰਸ਼ਾਸਨ ਹੈ ਉਹ ਤਾਂ ਬੀਜੇਪੀ ਦੇ ਅੰਡਰ ਹੈ ਤੁਸੀਂ ਕੋਈ ਲੈਟਰ ਦਿਖਾ ਦਿਓ ਮੈਨੂੰ ਕਿ ਅਰਵਿੰਦ ਕੇਜਰੀਵਾਲ ਨੂੰ ਘਰ ਅਲਾਟ ਕਰਤਾ ਜੀ ਅਸੀਂ ਗੈਸਟ ਹਾਊਸ ਹੈ ਮੇਰੇ ਗੈਸਟ ਜਿਹੜੇ ਵੀ ਆਉਂਦੇ ਨੇ ਉਹ ਇੱਥੇ ਰਹਿੰਦੇ ਨੇ ਕਦੇ ਜੇਕਰ ਕੋਈ ਹੋਰ ਹੋਰ ਸ਼ਹਿਰ ਚ ਆਏ ਉਹਨੂੰ ਉੱਥੇ ਰੈਸਟ ਹਾਊਸ ਚ ਰਹਿੰਦੇ ਨੇ ਜਾਂ ਗੈਸਟ ਹਾਊਸ ਚ ਰਹਿੰਦੇ ਨੇ ਸਰਕਾਰ ਦੇ ਸੋ ਇਹੋ ਜਿਹੇ ਕੂੜ ਪ੍ਰਚਾਰ ਤੋਂ ਬਚੋ ਇਹ ਅੱਜਕੱਲ ਇਹੋ ਜਿਹੇ ਗੱਲਾਂ ਬਹੁਤ ਫਲਾਉਣਗੇ ਪਰ ਮੈਨੂੰ ਇੰਨਾ ਪਤਾ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਪੜੇ ਲਿਖੇ ਨੇ ਪੰਜਾਬ ਦੇ ਲੋਕ ਸੂਝਵਾਨ ਨੇ ਰਾਜਨੀਤਿਕ ਤੌਰ ਤੇ ਵੀ ਵਿਦਿਅਕ ਤੌਰ ਤੇ ਵੀ ਪੰਜਾਬ ਦੇ ਲੋਕ ਜਿਹੜੇ ਨੇ ਉਹ ਇੰਨਾ ਕੁ ਸੋਚਣ ਦੇ ਕਾਬਿਲ ਹੈਗੇ ਨੇ ਕਿ ਕੌਣ ਝੂਠ ਫਲਾ ਰਿਹਾ ਹੈ ਕੌਣ ਝੂਠ ਬੋਲ ਰਿਹਾ ਹੈ ਤੇ ਕਿੰਨਾ ਦੇ ਇਰਾਦੇ ਕੀ ਨੇ ਇਸ ਕਿਸਮ ਦੀਆਂ ਜਿਹੜੀਆਂ ਉਜੀਆਂ ਹਰਕਤਾਂ ਨੇ ਇਨ੍ਹਾਂ ਗੱਲਾਂ ਦੇ ਵਿੱਚ ਲੋਕ ਨਹੀਂ ਆਉਣਗੇ ਬਹੁਤ ਬਹੁਤ ਧੰਨਵਾਦ ਜੀ ਸਤਿ ਸ੍ਰੀ ਅਕਾਲ